ਬੱਚਿਆਂ ਦੇ ਰੂਮ ਦੇ ਵਿੱਚ ਕਦੇ ਵੀ ਡਾਰਕ ਸ਼ੇਡ ਨਹੀਂ ਹੋਣੇ ਚਾਹੀਦੇ, ਜਿਸ ਤਰ੍ਹਾਂ ਕਿ ਬਲੈਕ ਆ, ਗ੍ਰੇ ਆ, ਕੌਫੀ, ਕਿਉਂਕਿ ਇਹ ਜਿਹੜੇ ਕਲਰ ਹੈਗਾ ਸ਼ਨੀ ਨੂੰ ਰਿਪਰੈਜ਼ੈਂਟ ਕਰਦੇ ਆ। ਜੇਕਰ ਇਹ ਸ਼ੇਡ ਤੁਹਾਡੇ ਬੱਚਿਆਂ ਦੇ ਰੂਮ ਦੇ ਵਿੱਚ ਹੋਣਗੇ ਤਾਂ ਤੁਹਾਡੇ ਬੱਚਿਆਂ ਦਾ ਮਨ ਪੜ੍ਹਾਈ ਦੇ ਵਿੱਚ ਨਹੀਂ ਲੱਗੇਗਾ, ਬੱਚੇ ਢੀਠ ਬਣਨਗੇ, ਤੁਹਾਡਾ ਕਹਿਣਾ ਨਹੀਂ ਮੰਨਣਗੇ। ਦੂਸਰਾ, ਤੁਹਾਡੇ ਬੱਚਿਆਂ ਦਾ ਰੂਮ ਆ ਚੜ੍ਹਦੇ ਸੂਰਜ ਵਾਲੇ ਪਾਸੇ ਹੋਣਾ ਚਾਹੀਦਾ, ਨਾ ਕਿ ਛਿਪਦੇ ਸੂਰਜ ਵਾਲੇ ਪਾਸੇ। ਸੂਰਜ ਦੀਆਂ ਕਿਰਨਾਂ ਤੁਹਾਡੇ ਬੱਚੇ ਦੇ ਰੂਮ ਦੇ ਵਿੱਚ ਪੈਣੀਆਂ ਚਾਹੀਦੀਆਂ। ਜਾਂ ਤੁਸੀਂ ਆਪਣੇ ਬੱਚੇ ਦੇ ਰੂਮ ਦੇ ਜਿਹੜਾ ਹੈਗਾ ਹਿਸਾਬ ਕਿਤਾਬ ਲਗਾ ਲਓ ਵੀ ਸੂਰਜ ਇੱਧਰੋਂ ਚੜ੍ਹਦਾ, ਇੱਧਰੋਂ ਛਿਪਦਾ। ਜਿੱਧਰੋਂ ਸੂਰਜ ਚੜ੍ਹਦਾ ਹੈਗਾ, ਬੱਚੇ ਦਾ ਸਟੱਡੀ ਟੇਬਲ ਉੱਧਰ ਰੱਖ ਦਿਓ। ਇੱਕ ਸਟੱਡੀ ਟੇਬਲ 'ਤੇ ਇੱਕ ਪਾਣੀ ਦੀ ਗੜਵੀ ਜ਼ਰੂਰ ਭਰ ਕੇ ਰੱਖੋ। ਚਲੋ ਸਟੱਡੀ ਟੇਬਲ 'ਤੇ ਜੋ ਪਾਣੀ ਦਾ ਲੋਟਾ ਡੁੱਲਣ ਦਾ ਡਰ ਹੈਗਾ, ਤੁਸੀਂ ਉੱਤਰ ਵਾਲੇ ਪਾਸੇ ਇੱਕ ਪਾਣੀ ਦੀ ਗੜਵੀ ਜ਼ਰੂਰ ਭਰ ਕੇ ਰੱਖੋ, ਕਿਉਂਕਿ ਜਿਹੜਾ ਪਾਣੀ ਆ, ਪਾਣੀ ਚੰਦਰਮਾ ਨੂੰ ਰਿਲੇਟ ਕਰਦਾ। ਚੰਦਰਮਾ ਕੀ ਹੈਗਾ? ਤੁਹਾਡੇ ਬੱਚੇ ਦਾ ਕਈਆਂ ਦਾ ਮਨ ਡੋਲਦਾ ਰਹਿੰਦਾ, ਪੜ੍ਹਾਈ 'ਚ ਮਨ ਨਹੀਂ ਟਿਕਦਾ ਹੈਗਾ, ਤੁਹਾਡੇ ਬੱਚੇ ਦਾ ਮਨ ਪੜ੍ਹਾਈ 'ਚ ਲੱਗੇਗਾ।